Darbar Updesh ਪੇਸ਼ ਕਰਦੇ ਨੇ।
ਸਾਰੀ ਗੁਰਸੰਗਤ ਰਸਨਾ ਨੂੰ ਪਵਿੱਤਰ ਕਰਕੇ ਗੱਜ ਵੱਜ ਕੇ ਫਤਿਹ ਜਗਾਓ ਜੀ। ਆਖੋ waheguru ji ਕਾ ਖਾਲਸਾ, waheguru ਜੀ ਕੀ ਫਤਿਹ। ਹੁਣ ਸਾਰੇ ਸਿੰਘਾਂ ਸ਼ਹੀਦਾਂ ਦੇ ਚਰਨਾਂ ਦਾ ਧਿਆਨ ਧਰ ਕੇ ਜਪੋ ਸਤਨਾਮ ਸ੍ਰੀ waheguru. ਆਪਾਂ ਸਵੇਰ ਤੋਂ ਲੈ ਕੇ ਤੁਹਾਡੇ ਪਾਵਨ ਪਵਿੱਤਰ ਚਰਨਾਂ 'ਚ ਇਤਿਹਾਸ ਦੀਆਂ ਵਿਚਾਰਾਂ ਕਰਦੇ ਆ ਰਹੇ ਹਾਂ। ਪਿਛਲੇ ਪੜਾਵਾਂ ਤੇ ਜਿਹੜਾ ਇਤਿਹਾਸ ਚੱਲ ਰਿਹਾ ਸੀ, ਵਜ਼ੀਰ ਖਾਨ ਸਰਹੰਦ ਵਾਲਾ ਸੂਬੇ ਦੀ ਕਚਹਿਰੀ ਲੱਗੀ ਹੈ। ਅੱਜ ਪਹਿਲੀ ਪੇਸ਼ੀ ਹੈ ਸੂਬੇ ਦੀ ਕਚਹਿਰੀ 'ਚ। ਮਹਾਰਾਜ ਦੇ ਫਰਜ਼ੰਦ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਨੂੰ ਪੇਸ਼ ਕੀਤਾ ਸਿਪਾਹੀਆਂ ਨੇ। ਬੜੇ ਲਾਲਚ, ਡਰਾਵੇ, ਧਮਕਾਵੇ, ਡੋਲੇ, ਬੇਗਮਾਂ ਦੇ ਤੱਕ ਇੰਨਾ ਵੀ ਆਫਰ ਕਰਤਾ ਜੇ ਅੱਧਾ ਰਾਜ ਕਹੋ ਸਰਹੰਦ ਦਾ, ਰਾਜ ਵੀ ਤੁਹਾਡੇ ਕਦਮਾਂ 'ਚ ਧਰ ਸਕਦਾ। ਸਾਹਿਬਜ਼ਾਦਿਓ, ਧਰਮ ਕਬੂਲ ਕਰ ਲਓ, ਧਰਮ ਵੀ। ਪਿਆਰਿਓ, ਜਿਹੜਾ ਗੁਰੂ ਨਾਨਕ ਦਾ ਦਰ ਹੈ ਨਾ, ਇੱਥੇ ਧਾਰਨਾ ਪੜ੍ਹਦੇ ਹੁੰਦੇ ਆਮ ਲੋਕੀ ਇੱਕ ਧਾਰਨਾ ਬਈ ਉੱਚਾ ਦਰ ਬਾਬੇ ਨਾਨਕ ਦਾ ਮੈਂ ਸੋਭਾ ਸੁਣ ਕੇ ਆਇਆ। ਗੁਰਦਾਸ ਮਾਨ ਵਰਗਿਆਂ ਨੇ ਫਿਲਮਾਂ 'ਚ ਵੀ ਲਿਆ ਇਹ ਗਾਣਾ ਆਪਣੇ। ਕਿਵੇਂ ਇੱਕ ਅਹਿਮਦ ਸਾਬਰੀ ਪਾਕਿਸਤਾਨ ਦੇ ਰਹਿਣ ਵਾਲਾ। ਹੁਣ ਮੈਂ ਤੁਹਾਨੂੰ ਦੱਸਦਾ, ਜਿਹੜਾ ਧਰਮ ਹੈ ਨਾ, ਧਰਮ ਨਹੀਂ ਮਾੜਾ ਹੁੰਦਾ। ਧਰਮ ਦੇ ਅੰਦਰ ਜਿਹੜੇ ਬੰਦੇ ਨੇ ਜਿਨ੍ਹਾਂ ਦੀ ਸੋਚ ਨੈਗੇਟਿਵ ਹੈ, ਉਹ ਮਾੜੇ ਹੁੰਦੇ ਨੇ। ਹੁਣ ਜੇ ਮੈਂ ਕਹਾਂ ਜੇ ਮੁਸਲਮਾਨ ਤਾਂ ਵਜ਼ੀਰ ਖਾਨ ਸਰਹੰਦ ਵਾਲਾ ਵੀ ਹੈ, ਮੁਸਲਮਾਨ ਉਹ ਫਕੀਰ ਵੀ ਹੈ, ਪੀਰ ਬੁੱਧੂ ਸ਼ਾਹ ਸਢੌਰੇ ਵਾਲਾ ਵੀ ਹੈ, ਮੁਸਲਮਾਨ ਉਹ ਨਿਹੰਗ ਖਾਂ ਕੋਟਲੇ ਵਾਲਾ ਵੀ ਹੈ, ਜਿਹਨੂੰ ਮਹਾਰਾਜ ਨੇ ਹਿਰਦੇ ਚੋਂ ਭਰਾ ਦਾ ਨੱਤ ਦਿੱਤਾ, ਭਰਾ ਦਾ। ਮੁਸਲਮਾਨ ਗਣੀ ਤੇ ਨਬੀ ਖਾਂ ਜਿਨ੍ਹਾਂ ਨੇ ਉੱਚ ਦਾ ਪੀਰ ਕਹਿ ਕੇ ਸਤਿਕਾਰਿਆ। ਔਰ ਮੁਸਲਮਾਨ ਇੱਥੇ ਉਹ ਵੀ ਆਊਗਾ ਜਿਹਨੇ ਸਾਹਿਬਜ਼ਾਦਿਆਂ ਦੇ ਹੱਕ 'ਚ ਹਾਂ ਦਾ ਨਾਅਰਾ ਮਾਰਿਆ। ਮੇਰੀ ਬੇਨਤੀ, ਮੈਂ ਸ਼ਬਦ ਪੜ੍ਹਦਾ ਸੀ ਵੀ ਉੱਚਾ ਦਰ ਬਾਬੇ ਨਾਨਕ ਦਾ ਮੈਂ ਸੋਭਾ ਸੁਣ ਕੇ ਆਇਆ। ਅਹਿਮਦ ਸਾਬਰੀ ਪਾਕਿਸਤਾਨ ਦੇ ਰਹਿਣ ਵਾਲਾ ਮੱਕੇ ਦਾ ਹੱਜ ਕਰਨ ਚਲਿਆ ਗਿਆ। ਮੱਕੇ ਦਾ ਰਾਤ ਪਈ, ਸਵੇਰ ਹੋਈ, ਉੱਥੇ ਕਾਜੀ ਨੇ ਆਵਾਜ਼ ਦਿੱਤਾ ਬਈ ਮੱਕੇ ਦਾ ਹੱਜ ਕਰਨ ਵਾਲੇ ਹਾਜੀਓ ਉੱਠੋ, ਉੱਠ ਕੇ ਹੱਜ ਕਰੋ, ਕਲਮਾ ਪੜੋ ਤੇ ਮੁਸਲਮਾਨ ਬਣ ਜਾਓ। ਉਹਦੇ ਮਨ 'ਚ ਵਿਚਾਰ ਆ ਗਈ। ਉਹਨੇ ਕਿਹਾ, ਕਾਜੀ ਸਾਹਿਬ ਕੀ ਗੱਲ, ਤੁਸੀਂ ਕਹਿੰਦੇ ਹੋ ਕਲਮਾ ਪੜੋ ਤੇ ਮੁਸਲਮਾਨ ਬਣ ਜਾਓ, ਮੈਂ ਮੁਸਲਮਾਨ, ਮੇਰੀ ਮਾਂ ਮੁਸਲਮਾਨ, ਮੇਰਾ ਪਿਓ ਮੁਸਲਮਾਨ, ਮੇਰਾ ਦਾਦਾ ਮੁਸਲਮਾਨ, ਮੈਂ ਮੁਸਲਮਾਨ ਖਾਨਦਾਨ 'ਚ ਜਨਮ ਲਿਆ, ਸਾਡੇ ਵੱਡ ਵਡੇਰੇ ਮੁਸਲਮਾਨ, ਪਰ ਤੁਸੀਂ ਇੱਕ ਗੱਲ ਇਹ ਕਹਿੰਦੇ ਹੋ ਵੀ ਉੱਠੋ ਕਲਮਾ ਪੜੋ, ਕਲਮਾ ਪੜ੍ਹ ਕੇ ਅੱਜ ਮੁਸਲਮਾਨ ਬਣੀਏ।
ਮਹਿੰਗੀ ਗੱਲ ਹੈ। ਉਹ ਕਹਿੰਦਾ ਭਾਈ ਅਸੂਲ ਹੈ, ਵਿਧੀ ਵਿਧਾਨ ਚੱਲਦਾ ਆਇਆ, ਪੜ੍ਹਨਾ ਹੀ ਪਊਗਾ। ਚਲੋ ਜੀ, ਉਹਨੇ ਕਲਮਾ ਪੜ੍ਹੀਆਂ, ਵਿਧੀ ਦਾ ਵਿਧਾਨ ਮੰਨਿਆ, ਦਿੱਲੀ ਆ ਗਿਆ। ਦਿੱਲੀ ਤੋਂ ਜਾਣਾ ਸੀ ਪਾਕਿਸਤਾਨ, ਪਰ ਅੰਮ੍ਰਿਤਸਰ ਵੱਲ ਖਿੱਚ ਪੈ ਗਈ। ਸੁਣਿਆ ਸਿੱਖਾਂ ਦਾ ਮੱਕਾ ਹੈ, ਖਿੱਚ ਦਾ ਕੇਂਦਰ ਹੈ, ਉੱਥੇ ਜੋ ਆਵੇ, ਉੱਚਾ ਆਵੇ, ਨੀਵਾਂ ਆਵੇ, ਤਕੜਾ ਆਵੇ, ਮਾੜਾ ਆਵੇ, ਸਾਰਿਆਂ ਨੂੰ ਜਗ੍ਹਾ ਹੈ, ਸਾਰਿਆਂ ਨੂੰ। ਜਦੋਂ ਆਇਆ ਨਾ ਹਰਮੰਦਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ, ਉਹ ਕਹਿੰਦਾ ਵੀ ਮੈਂ ਇਸ ਗੱਲ ਸੁਣੀ ਹੈ, ਇੱਕ ਧਾਰਨਾ ਪੜ੍ਹਦੇ ਹੁੰਦੇ ਵੀ ਉੱਚਾ ਦਰ ਬਾਬੇ ਨਾਨਕ ਦਾ, ਮੈਂ ਸੋਭਾ ਸੁਣ ਕੇ ਆਇਆ। ਉਹ ਜਿਹੜਾ ਗੇਟ ਤੇ ਸੇਵਾਦਾਰ ਖੜਾ ਹੁੰਦਾ ਸਿਪਾਹੀ ਹਰਮੰਦਰ ਸਾਹਿਬ ਦੇ, ਉਹਨੂੰ ਪੁੱਛਦਾ ਵੀ ਭਾਈ ਮੈਂ ਮੁਸਲਮਾਨ ਹਾਂ, ਜੇ ਮੈਂ ਤੁਹਾਡੇ ਮੱਕੇ 'ਚ ਸਿੱਖਾਂ ਦੇ ਕੇਂਦਰ ਦੇ ਵਿੱਚ ਜਾ ਕੇ ਮੱਥਾ ਟੇਕਾਂ, ਕੋਈ ਭੰਗ ਤਾਂ ਨਹੀਂ ਪੈਂਦਾ, ਕੋਈ ਅਪਵਿੱਤਰਤਾ ਨਹੀਂ ਹੁੰਦੀ? ਉਹ ਗੇਟ ਤੇ ਖੜਾ ਸਿਪਾਹੀ, ਉਹਨੇ ਵੀ ਸ਼ਬਦ ਬੋਲਿਆ ਕਿ ਬਈ ਉੱਚਾ ਦਰ ਬਾਬੇ ਨਾਨਕ ਦਾ, ਜੋ ਆਵੇ ਸੋ ਰਾਜੀ ਜਾਵੇ। ਹੋਰ ਅੱਗੇ ਆ ਗਿਆ। ਜਦੋਂ ਪਰਕਰਮਿਆਂ 'ਚ ਘੁੰਮਿਆ ਨਾ, ਪਰਕਰਮਿਆਂ 'ਚ ਉੱਥੇ ਦੇਖਦਾ ਹਿੰਦੂ ਵੀ ਤੁਰੇ ਆ, ਬੋਧੀ ਜੈਨੀ ਵੀ ਤੁਰੇ ਜਾਂਦੇ ਆ, ਸਿੱਖ ਸੰਗਤ ਵੀ ਤੁਰੀ ਜਾਂਦੀ ਹੈ, ਹਜ਼ਾਰਾਂ ਬੰਦੇ ਗੁਰੂ ਨੂੰ ਨਤਮਸਤਕ ਹੋਣ ਵਾਸਤੇ ਆਉਂਦੇ ਆ। ਫਿਰ ਆ ਕੇ ਗੁਰੂ ਨੂੰ ਮੱਥਾ ਟੇਕਿਆ, ਨਮਸਕਾਰ ਕੀਤੀ, ਫਿਰ ਬੈਠਾ ਰਿਹਾ। ਉੱਥੇ ਇੱਕ ਸ਼ਬਦ ਚੱਲਿਆ, ਸ਼ਬਦ ਕਬੀਰ ਸਾਹਿਬ ਦਾ। ਕੀ ਚੱਲਿਆ? ਕਹਿੰਦੇ ਅੱਲਾ ਪਾਕਿੰਗ ਪਾਕ ਹੈ, ਸ਼ੱਕ ਕਰੂੰ ਤਾਂ ਦੂਸਰ ਹੋਏ। ਅੱਲਾ ਤਾਂ ਹੈ ਹੀ ਇੱਕ, ਜੇ ਹੋਰ ਹੋਵੇ। ਇਹ ਕਬੀਰ ਸਾਹਿਬ ਬੋਲ ਰਹੇ, ਉਹਦੇ ਮਨ ਦੀ ਅਭਿਲਾਸ਼ਾ ਜਾਗੀ ਵੀ ਕਬੀਰ ਸਾਹਿਬ ਕਹਿੰਦੇ ਆ ਅੱਲਾ ਪਾਕਮ ਪਾਕ ਹੈ, ਸ਼ੱਕ ਕਰੂੰ ਤਾਂ ਦੂਸਰ ਹੋਏ। ਬੈਠਾ ਰਿਹਾ, ਫੇਰ ਸ਼ਬਦ ਫੇਰ ਚੱਲਿਆ, ਅੱਵਲ ਅੱਲਾ ਨੂਰ ਉਪਾਇਆ, ਕੌਣ ਭਲੇ ਕੋ ਮੰਦੇ, ਇੱਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਅੱਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਉਹ ਕਹਿੰਦਾ ਇਹ ਬਸ ਗੱਲ ਹੀ ਇੱਕ ਹੈ, ਇਹ ਤਾਂ ਸਾਰੇ ਨੂਰ ਇੱਕ ਤੋਂ ਪ੍ਰਗਟ ਹੋਏ ਆ। ਫੇਰ ਆ ਗਿਆ ਪ੍ਰਸ਼ਾਦ ਵਾਲੇ ਭਾਈ ਕੋਲ, ਕਹਿੰਦਾ ਨਹੀਂ ਮੈਂ ਮੁਸਲਮਾਨ ਐ, ਜੇ ਮੈਂ ਪ੍ਰਸ਼ਾਦ ਲਵਾਂ ਕੋਈ ਭੰਗਤ ਤਾਂ ਨਹੀਂ ਹੁੰਦੀ, ਪਵਿੱਤਰਤਾ ਤਾਂ ਨਹੀਂ ਹੁੰਦੀ? ਉਹ ਕਹਿੰਦਾ ਵੀ ਉੱਚਾ ਦਰ ਬਾਬੇ ਨਾਨਕ ਦਾ, ਇੱਥੇ ਜੋ ਆਵੇ, ਇਹ ਤਾਂ ਇੱਕ ਦਰ ਉਹ ਹੈ ਜਿਹੜਾ ਗੁਰੂ ਦੇ ਦਰ ਤੇ ਆਵੇ ਵੀ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ, ਮੰਗਣ ਵਾਲਾ ਦਰ। ਇੱਕ ਸ਼ਬਦ ਇੱਥੇ ਵੀ ਚੱਲਿਆ, ਕੋਈ ਬੋਲੇ ਰਾਮ ਰਾਮ ਕੋਈ ਖੁਦਾਏ, ਕੋਈ ਸੇਵੈ ਗੁਸਈਆ ਕੋਈ ਅਲਾਏ। ਛੋਟੇ ਸਾਹਿਬਜ਼ਾਦੇ ਵਜ਼ੀਰ ਖਾਂ ਸਰਹੰਦ ਵਾਲੇ ਦੀ ਕਚਹਿਰੀ ਲੱਗੀ ਹੈ।
ਪਹਿਲੀ ਪੇਸ਼ੀ ਗੁਜ਼ਰੀ ਆ, ਅੱਜ ਪਹਿਲੀ ਪੇਸ਼ੀ ਦੀ ਰਾਤ ਪਈ ਹੈ ਰਾਤ। ਇੱਥੇ ਇੱਕ ਮਹਾਨ ਕੁਰਬਾਨੀ ਕਰਨ ਵਾਲਾ ਸਿੱਖ ਆਊਗਾ। ਉਹ ਸਿੱਖ ਕਿਹੜਾ ਹੈ? ਬਾਬਾ ਮੋਤੀ ਰਾਮ ਮਹਿਰਾ। ਜਦੋਂ ਪਤਾ ਲੱਗਿਆ ਨਾ ਮੋਤੀ ਰਾਮ ਮਹਿਰੇ ਨੂੰ ਵੀ ਸਤਿਗੁਰਾਂ ਦੇ ਨਿੱਕੇ ਬੱਚੇ ਦੋ ਸਾਹਿਬਜ਼ਾਦੇ, ਬੁੱਢੀ ਮਾਤਾ, ਮਾਤਾ ਗੁਜਰੀ ਜੀ, ਉਹ ਕੈਦ ਕੀਤੇ ਠੰਡੇ ਬੁਰਜ ਚ। ਘਰੋਂ ਗਰਮ ਦੁੱਧ ਕਰਕੇ ਜਦੋਂ ਲੈ ਕੇ ਆਇਆ ਨਾ, ਪਹਿਰੇ ਵਾਲੇ ਨੇ ਰੋਕ ਲਿਆ। ਪਹਿਰੇ ਵਾਲੇ ਨੇ, ਹਾਂ ਭਾਈ ਕਿੱਧਰ ਜਾ ਰਿਹਾ? ਉਹ ਕਹਿੰਦਾ ਸਤਿਗੁਰਾਂ ਦੇ ਬੱਚੇ ਤੇ ਮਾਤਾ ਗੁਜਰੀ ਜੀ, ਉਹਨਾਂ ਨੂੰ ਦੁੱਧ ਪਿਲਾਉਣ ਵਾਸਤੇ ਮੈਂ ਚੱਲਿਆ, ਦੁੱਧ ਪਿਲਾਉਣ ਵਾਸਤੇ। ਉਹ ਕਹਿੰਦਾ ਸਰਕਾਰ ਦਾ ਹੁਕਮ ਨਹੀਂ ਤੈਨੂੰ ਪਤਾ ਕੀ ਹੈ? ਸਰਕਾਰ ਨੇ ਤਾਂ ਇਹ ਹੁਕਮ ਕੀਤਾ, ਉਹਨੇ ਕਿਹਾ ਜੇ ਸਤਿਗੁਰਾਂ ਦੇ ਬੱਚਿਆਂ ਨੂੰ ਕੋਈ ਅੰਨ ਜਾਂ ਕੱਪੜਾ ਦੇਊਗਾ। ਪਹਿਰੇਦਾਰ ਨੇ ਵੀ ਇਹ ਗੱਲ ਕਹਿਤੀ ਸੀ, ਮਾਤਾ ਤੁਸੀਂ ਉਹ ਕੈਦੀ ਵਜ਼ੀਰ ਖਾਂ ਸਰਹੰਦ ਵਾਲੇ ਦੇ, ਤੇ ਵਜ਼ੀਰ ਖਾਂ ਸਰਹੰਦ ਵਾਲੇ ਦਾ ਇਹ ਹੁਕਮ ਹੈ, ਉਹਨੇ ਮੈਨੂੰ ਇੱਕ ਗੱਲ ਕਹੀ ਹੈ, ਤੁਹਾਨੂੰ ਖਾਣ ਵਾਸਤੇ ਭੋਜਨ ਤਾਂ ਮਿਲੂਗਾ, ਤਨ ਤੇ ਕੱਪੜਾ ਕੋਈ ਨਹੀਂ ਉਹ ਮਿਲਣਾ। ਜਿਹੜੇ ਬਸਤਰ ਤੁਹਾਡੇ ਪਹਿਨੇ ਨੇ ਬਸ ਇਹੋ ਹੈ, ਹੋਰ ਨਹੀਂ ਕੱਪੜਾ ਕੋਈ ਮਿਲਣਾ ਤੁਹਾਨੂੰ। ਜਿਹੜੇ ਬਸਤਰ ਤੁਸੀਂ ਪਹਿਨ ਲਏ ਉਹੀ ਬਸਤਰ ਚਾਹੀਦੇ ਨੇ। ਲਓ ਸੁਣੋ ਵੀ ਬਾਬਾ ਮੋਤੀ ਰਾਮ ਮਹਿਰਾ ਹੁਣ ਜਦੋਂ ਆਇਆ ਨਾ ਗੇਟ ਤੇ, ਉਹ ਸਿਪਾਹੀ ਕਹਿੰਦਾ ਹਾਂ ਭਾਈ ਕਿੱਥੇ ਜਾ ਰਿਹਾ ਹੈ? ਉਹ ਕਹਿੰਦਾ ਮੈਂ ਸਤਿਗੁਰਾਂ ਦੇ ਪਰਿਵਾਰ ਨੂੰ ਦੁੱਧ ਛਕਾਉਣ ਵਾਸਤੇ ਜਾ ਰਿਹਾ। ਉਹ ਮੋਤੀ ਰਾਮਾ, ਜਦੋਂ ਵੀ ਕੋਈ ਕੰਮ ਕਰੀਦਾ ਉਹਦੀ ਕੀਮਤ ਉਤਾਰਨੀ ਪੈਂਦੀ ਹੈ। ਇਹ ਬਾਜ ਵਕਤ ਨੂੰ ਤੂੰ ਕਹਿਣਾ ਮੈਂ ਗੁਰੂ ਦੇ ਪਰਿਵਾਰ ਨੂੰ ਮਿਲਣਾ, ਤਲਵਾਰਾਂ ਦੀਆਂ ਛਾਵਾਂ ਨੇ, ਪਹਿਰੇ ਚੱਪੇ ਚੱਪੇ ਤੇ ਪੁਲਿਸ ਖੜੀ ਹੈ। ਸਿਪਾਹੀ ਕਹਿੰਦਾ ਤੇ ਮੈਂ ਤੈਨੂੰ ਲੰਘਾ ਦਿਆਂ, ਵਜ਼ੀਰ ਖਾਂ ਸਰਹੰਦ ਵਾਲਾ ਕੀ ਕਹੂਗਾ? ਜੇ ਵਜ਼ੀਰ ਖਾਂ ਸਰਹੰਦ ਨੂੰ ਖਬਰ ਹੋ ਗਈ ਤੇਰੀ ਤੋਂ ਮੌਤ ਆਈ ਹੈ, ਮੇਰਾ ਵੀ ਪਰਿਵਾਰ ਕੋਹਲੂ ਵਿੱਚ ਦੀ ਪੀੜ ਦੂਗਾ। ਕੀ ਕਰਾਂ? ਹਰ ਇੱਕ ਕੰਮ ਦੀ ਕੀਮਤ ਲੱਗਦੀ ਹੈ, ਪੈਸਾ ਬੋਲਦਾ ਹੈ। ਮੈਨੂੰ ਕੋਈ ਮਾਇਆ ਦੇ, ਮੈਂ ਆਪਣਾ ਮੂੰਹ ਤਾਂ ਬੰਦ ਕਰਾਂ, ਮੈਂ ਦੂਜਿਆਂ ਦੇ ਮੂੰਹ ਵੀ ਚੁੱਪ ਕਰਾਵਾਂ। ਮੋਤੀ ਰਾਮ ਮਹਿਰੇ ਦੀ ਧੰਨ ਕੁਰਬਾਨੀ ਘਰੇ ਆ ਗਿਆ। ਜਿਹੜੇ ਘਰ ਵਾਲੀ ਦੇ ਗਹਿਣੇ ਸੀ ਨਾ, ਜੇਵਰ ਸੋਨੇ ਦੇ ਬਣੇ ਹੋਏ, ਘਰ ਵਾਲੀ ਨੂੰ ਕਹਿੰਦਾ ਸਾਰੇ ਫੜਾ ਦੇ, ਇਹ ਸੇਵਾ ਆਪਣੀ। ਮੋਤੀ ਰਾਮ ਮਹਿਰੇ ਨੇ ਸਾਰੇ ਗਹਿਣੇ ਇਕੱਠੇ ਕਰਕੇ ਲਿਆ ਕੇ ਪਹਿਰੇਦਾਰ ਨੂੰ ਦਿੱਤੇ। ਜਦੋਂ ਪਹਿਰੇਦਾਰ ਨੂੰ ਦਿੱਤੇ, ਪਹਿਰੇਦਾਰ ਖੁਸ਼ ਹੋ ਗਿਆ। ਮੋਤੀ ਰਾਮਾ ਚੰਦ ਮਿੰਟ ਮਾਰੀ, ਚੰਦ ਮਿੰਟਾਂ 'ਚ ਦੁੱਧ ਪਿਲਾ ਕੇ ਵਾਪਸ ਆ ਜੀ, ਦੇਖੀ ਕਿਤੇ ਕਿਸੇ ਨੂੰ ਪਤਾ ਨਾ ਲੱਗ ਜੇ। ਲਓ ਇੱਥੇ ਸੁਣਿਓ, ਮਾਤਾ ਗੁਜਰੀ ਦੇ ਕੋਲ ਆਇਆ ਮੋਤੀ ਰਾਮ ਮਹਿਰਾ। ਵੇ ਮੋਤੀਆ ਕੀ ਲਿਆਇਆ? ਮਾਤਾ ਮੈਂ ਤੇਰੇ ਲਾਲਾਂ ਵਾਸਤੇ, ਆ ਤੇਰੇ ਨਿੱਕੇ ਦੁਲਾਰਿਆਂ ਵਾਸਤੇ, ਤੇਰੇ ਪੋਤਿਆਂ ਵਾਸਤੇ ਗਰਮ ਦੁੱਧ ਲੈ ਕੇ ਆਇਆ ਮੋਤੀਆ।
ਅੱਜ ਤੂੰ ਦੁੱਧ ਦੀ ਸੇਵਾ ਕੀਤੀ ਹੈ, ਵੇ ਤੈਨੂੰ ਨਹੀਂ ਪਤਾ ਜ਼ਾਲਮ ਸਰਕਾਰ ਦਾ ਕੀ ਹੁਕਮ ਹੈ। ਉਹ ਮਾਤਾ ਮੇਰਾ ਕਤਰਾ ਕਤਰਾ ਤੇਰੇ ਲੇਖੇ 'ਚ ਲੱਗ ਜਾਵੇ, ਮੇਰੀ ਸਾਰੀ ਜ਼ਿੰਦਗਾਨੀ ਤੇਰੇ ਕੌਮ ਦੇ ਲੇਖੇ ਲੱਗ ਜਾਵੇ, ਅੱਜ ਦਾ ਦੁੱਧ ਪਿਲਾਇਆ ਪ੍ਰਵਾਨ ਹੋ ਜੇ, ਜੇ ਮੈਂ ਕਤਰਾ ਕਤਰਾ ਕਰਕੇ ਮਰ ਵੀ ਜਾਵਾਂ ਮੈਨੂੰ ਕੋਈ ਗਮ ਨਹੀਂ। ਇੱਕ ਮੋਤੀ ਰਾਮ ਮਹਿਰਾ ਤੇ ਮਾਤਾ ਗੁਜਰ ਕੌਰ ਦੀਆਂ ਦਰਦ ਭਰੀਆਂ ਗੱਲਾਂ, ਉਹ ਠੰਡਾ ਬੁਰਜ ਤੇ ਗਰਮ ਦੁੱਧ ਜਿਵੇਂ ਬੱਚਿਆਂ ਨੂੰ ਛਕਾ ਰਿਹਾ, ਉਹਨਾਂ ਲਾਈਨਾਂ ਨੂੰ ਹਜ਼ੂਰੀ kavishri jatha ਬੇਨਤੀ ਇਉਂ ਕਰ।
ਮੋਤੀ ਰਾਮ ਸਿਪਾਹੀਆਂ ਤਾਈਂ ਅਰਜ ਪਿਆ ਇੱਕ ਕਰਦਾ ਹੈ, ਲਿਆ ਕੇ ਸਭ ਚਾਂਦੀ ਦੇ ਗਹਿਣੇ ਲੋਭੀਆਂ ਅੱਗੇ ਧਰਦਾ ਹੈ।
ਵਿੱਚ ਬੁਰਜ ਦੇ ਜਾ ਕੇ ਕਹਿੰਦਾ ਮਾਂ ਗੁਜਰੀ ਤੇ ਬਾਲਾਂ ਨੂੰ, ਸੇਵਾ ਵਿੱਚ ਤੁਹਾਡੇ ਹਾਜ਼ਰ ਹੈ, ਦੁੱਧ ਛਕੋ ਛਕਾਵੋ ਲਾਲਾਂ ਨੂੰ।
ਮਾਤਾ ਗੁਜਰੀ ਆਖਣ ਲੱਗੇ ਪੁੱਤਰਾ ਕਿਵੇਂ ਭੁਲਾਵਾਂਗੇ, ਮੋਤੀ ਆਖੇ ਤੁਹਾਡੇ ਬਾਝੋਂ ਬਿਰਥਾ ਜਨਮ ਗਵਾਵਾਂਗੇ।
ਜੇ ਕੰਮ ਕਿਸੇ ਦੇ ਨਾ ਆਵੇ ਫਿਰ ਕੀ ਕਰਨਾ ਧਨ ਮਾਲਾਂ ਨੂੰ, ਸੇਵਾ ਵਿੱਚ ਤੁਹਾਡੇ ਹਾਜ਼ਰ ਹੈ, ਦੁੱਧ ਛਕੋ ਛਕਾਵੋ ਲਾਲਾਂ ਨੂੰ।
ਹੈ ਪਾਵੀ ਬਲਵਾਨ ਬੜੀ, ਹੈ ਪਾਵੀ ਬਲਵਾਨ ਬੜੀ, ਜੇ ਟਲ ਸਕਦੀ ਤਾਂ ਟਾਲ ਦਿਆਂ, ਹੁਕਮ ਕਰੋ ਜੇ ਅੱਗ ਲਾ ਕੇ ਮੈਂ ਆਪਣੇ ਆਪ ਨੂੰ ਬਾਲ ਦਿਆਂ।
ਓ ਲਾਲ ਤੇਰੇ ਦੇ ਲਾਲਾ ਖਾਤਰ, ਲਾਲ ਤੇਰੇ ਦੇ ਲਾਲਾ ਖਾਤਰ ਕਰਦਿਆਂ ਕਾਇਮ ਮਸਾਲਾ ਨੂੰ, ਸੇਵਾ ਵਿੱਚ ਤੁਹਾਡੇ ਹਾਜ਼ਰ ਹੈ, ਦੁੱਧ ਛਕੋ ਛਕਾਵੋ ਲਾਲਾਂ ਨੂੰ।
ਨਮਕ ਹਰਾਮੀ ਸਮਝ ਸਕਿਆ ਨਾ ਇਹ ਨੂਰੀ ਅਵਤਾਰਾਂ ਨੂੰ, ਸਮਾਂ ਆਉਣ ਤੇ ਸਜੋ ਮਿਲੂਗੀ ਗੰਗੂ ਜਿਹੇ ਗਦਾਰਾਂ ਨਾਲ।
ਆਪੇ ਦਾਤਾ ਹੱਲ ਕਰੂਗਾ ਉਹਦੇ ਜਿਹੇ ਸਵਾਲਾਂ ਨੂੰ, ਸੇਵਾ ਵਿੱਚ ਤੁਹਾਡੇ ਹਾਜ਼ਰ ਹੈ, ਦੁੱਧ ਛਕੋ ਛਕਾਵੋ ਲਾਲਾਂ ਨੂੰ।
ਹੈ ਰਤਾ ਮੌਤ ਦਾ ਖੌਫ ਨਹੀਂ, ਰਤਾ ਮੌਤ ਦਾ ਖੌਫ ਨਹੀਂ, ਕਿੰਨੀ ਵੀ ਦੁਸ਼ਮਣ ਪੀੜ ਦੇਵੇ, ਉਹ ਸਾਰਾ ਹੀ ਪਰਿਵਾਰ ਮੇਰਾ ਭਲਾ ਕੋਲੂ ਦੇ ਵਿੱਚ ਪੀੜ ਦੇਵੇ।
ਮੈਂ ਕਾਮਯਾਬ ਨਹੀਂ ਹੋ ਦੇਣਾ, ਮੈਂ ਕਾਮਯਾਬ ਨਹੀਂ ਹੋ ਦੇਣਾ ਸੂਬੇ ਦੀਆਂ ਕੋਝੀਆਂ ਚਾਲਾਂ ਨੂੰ, ਸੇਵਾ ਵਿੱਚ ਤੁਹਾਡੇ ਹਾਜ਼ਰ ਹੈ, ਦੁੱਧ ਛਕੋ ਛਕਾਵੋ ਲਾਲਾਂ ਨੂੰ।
ਇੱਕ ਦਿਨ ਤਾਂ ਮਰਨਾ ਸਭ ਨੇ ਹੈ, ਇੱਕ ਦਿਨ ਤਾਂ ਮਰਨਾ ਮਾਤਾ ਜੀ, ਕਰ ਸੇਵਾ ਝੋਲੀ ਭਰ ਲਾਂ ਮੈਂ, ਆ ਲਾਲ ਤੇਰੇ ਦੇ ਲਾਲਾਂ ਦਾ ਰੱਜ ਰੱਜ ਕੇ ਦਰ ਕਰ ਲਾਂ ਮੈਂ।
ਹੈ ਦਿਲ 'ਚ ਵਸਾਈ ਬੈਠੇ ਜੋ, ਹੈ ਦਿਲ 'ਚ ਵਸਾਈ ਬੈਠੇ ਜੋ ਪਰਮ ਪਿਤਾ ਦੇ ਉਸ ਖਿਆਲਾਂ ਨੂੰ, ਸੇਵਾ ਵਿੱਚ ਤੁਹਾਡੇ ਹਾਜ਼ਰ ਹੈ, ਦੁੱਧ ਛਕੋ ਛਕਾਵੋ ਲਾਲਾਂ ਨੂੰ।
ਆਦ ਕਿਸਮਤ ਮੈਂ ਹਾਂ ਮਾਤਾ ਜੀ, ਬਦ ਕਿਸਮਤ ਮੈਂ ਤਾਂ ਮਾਤਾ ਜੀ, ਹੁਣ ਬਹੁਤਾ ਚਿਰ ਨਹੀਂ ਬਹਿ ਸਕਦਾ, ਮੇਰੇ ਨਾਲ ਚੱਲੋਗੇ ਘਰ ਮੇਰੇ, ਮੈਂ ਇਹ ਵੀ ਤਾਂ ਨਹੀਂ ਕਹਿ ਸਕਦਾ।
ਜਿਉਂਦਾ ਰਿਹਾ ਤਾਂ ਆਵਾਂਗਾ, ਮੈਂ ਜਿਉਂਦਾ ਰਿਹਾ ਤਾਂ ਆਵਾਂਗਾ, ਕੱਲ ਫੇਰ ਤਰਕਾਲਾਂ ਨੂੰ, ਸੇਵਾ ਵਿੱਚ ਤੁਹਾਡੇ ਹਾਜ਼ਰ ਹੈ, ਦੁੱਧ ਛਕੋ ਛਕਾਵੋ ਲਾਲਾਂ ਨੂੰ।
ਆ ਸੇਵਾ ਨੂੰ ਮਨਜ਼ੂਰ ਕਰੋ ਤੇ ਆਗਿਆ ਬਖਸ਼ੋ ਮਾਤਾ ਜੀ, ਮਨਜ਼ੂਰ ਹੈ ਜੋ ਕਰਤਾਰ ਕਰੋ, ਜੋ ਸਰਿਆ ਫਰਜ਼ ਨਿਭਾਤਾ ਜੀ।
ਇਤਿਹਾਸ ਕਵੀਸ਼ਰ ਬੋਲਣਗੇ, ਇਤਿਹਾਸ ਕਵੀਸ਼ਰ ਬੋਲਣਗੇ ਤੇ ਬਿਆਨ ਕਰਨਗੇ ਹਾਲਾਂ ਨੂੰ, ਸੇਵਾ ਵਿੱਚ ਤੁਹਾਡੇ ਹਾਜ਼ਰ ਹੈ, ਦੁੱਧ ਛਕੋ ਛਕਾਵੋ ਲਾਲਾਂ ਨੂੰ, ਦੁੱਧ ਛਕੋ ਛਕਾਵੋ ਲਾਲਾਂ ਨੂੰ।
ਮੋਤੀ ਰਾਮ ਮਹਿਰੇ ਦੀ ਮਾਂ ਨੂੰ ਦੋ ਗੱਲਾਂ ਪਿਆਰ ਚ ਕਹਿੰਦਾ, ਮਾਂ ਜੇ ਮੇਰਾ ਹਿਰਦਾ ਵੀ ਲੱਗ ਜੇ ਨਾ, ਮੇਰਾ ਪਰਿਵਾਰ ਵੀ ਲੇਖੇ ਚ ਲੱਗ ਜੇ, ਤੇ ਤੁਹਾਡੇ ਪੋਤਿਆਂ ਨੂੰ ਦੁੱਧ ਛਕਾ ਸਕਾਂ, ਮੇਰੇ ਚ ਇੰਨੀ ਸਮਰੱਥਾ ਬਖਸ਼ ਦੇ ਭਗਵਾਨ। ਮੋਤੀ ਰਾਮ ਮਹਿਰਾ ਮਹਾਰਾਜ ਦੇ ਬੱਚਿਆਂ ਵਾਸਤੇ ਦੁੱਧ ਲੈ ਕੇ ਆਏ। ਅੱਜ ਗੁਰੂ ਸਾਹਿਬ ਜਿੱਥੇ ਜਾਏ ਵਹੇ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਮ। ਅੱਜ ਗੁਰੂ ਸਾਹਿਬ ਨੇ ਆਪਣੇ ਸਾਰੇ ਨਗਰ ਨੂੰ ਪਵਿੱਤਰ ਕੀਤਾ ਤੇ ਮਹਾਨ ਯੋਧਿਆਂ ਦੀ ਸ਼ਹੀਦੀ ਨੂੰ ਆਪਾਂ ਯਾਦ ਕੀਤਾ। ਅੱਗੇ ਰਹਿੰਦੀ ਵਿਚਾਰ ਤੁਹਾਡੇ ਪਾਵਨ ਚਰਨਾਂ 'ਚ ਆਪਾਂ ਪੇਸ਼ ਕਰਾਂਗੇ। ਸਾਰੀ ਗੁਰਸੰਗਤ ਇੰਨੀ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਚਰਨਾਂ 'ਚ ਲਾਇਓ। ਇੱਕੋ ਵਾਰ ਕਹਿਣ ਤੇ ਉਚਾਰਨ ਕਰੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।